ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ, ਯਾਨੀ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਫੇਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਰਿਪੀਟ ਕਰਨ ਜਾ ਰਹੀ ਹੈ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇੱਕ ਪਾਸੇ ਨਵਜੋਤ ਸਿੰਘ ਸਿੱਧੂ ਔਰ ਉਹਨਾਂ ਦੀ ਘਰਵਾਲੀ ਨੇ ਬਹੁਤ ਵੱਡਾ ਧਮਾਕਾ ਪੂਰੀ ਸਿਆਸਤ ਦੇ ਵਿੱਚ ਕਰ ਦਿੱਤਾ ਹੈ। ਕਈ ਵੱਡੇ ਲੀਡਰਾਂ ਦੀ ਕਮਰ ਤੋੜ ਦਿੱਤੀ ਹੈ ਬਾਦਲਾਂ ਸਮੇਤ। ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਸਵੇਰੇ ਸਵੇਰੇ ਉਹਨੇ ਤਰਥੱਲੀ ਮਚਾ ਦਿੱਤੀ ਹੈ। ਯਾਨੀ ਆਮ ਆਦਮੀ ਪਾਰਟੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਦੇ ਉੱਤੇ ਬਹੁਤ ਵੱਡੇ ਐਲੀਗੇਸ਼ਨ ਨਵਜੋਤ ਕੌਰ ਨੇ ਲਾ ਦਿੱਤੇ ਨੇ ਔਰ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ ਨੇ ਜਿਹੜੇ, ਇਹਨਾਂ ਦੀ ਵੀ ਫੱਟੀ ਪੋਚੀ ਗਈ ਹੈ ਨਾਲੇ ਨਾਲ। ਯਾਨੀ ਵੱਡੇ ਲੀਡਰਾਂ ਦੇ ਉੱਤੇ ਦੋਸ਼ ਕਿਵੇਂ ਲੱਗਦੇ ਨੇ ਔਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਦੇ ਵਿੱਚੋਂ ਧੱਕਾ ਕਿਵੇਂ ਲੱਗਦਾ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹਨਾਂ ਨੇ ਪਾਰਟੀ ਚੋਂ ਕੱਢ ਦਿੱਤਾ ਔਰ ਦੂਜੇ ਪਾਸੇ ਜੀ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਵੱਡਾ ਚਿਹਰਾ ਮਿਲਣ ਜਾ ਰਿਹਾ। ਤਾਂ ਅੱਜ ਤੁਹਾਡੇ ਨਾਲ ਜਿਹੜੀ ਖਬਰ ਸਾਂਝੀ ਕਰਨੀ ਹੈ, ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਰਾਜਾ ਵੜਿੰਗ ਤੱਕ, ਇਹਨਾਂ ਨੇ ਬੀਤੀ ਰਾਤ ਇੱਕ ਵੱਡਾ ਦੋਸ਼ ਲਾਇਆ ਸੀ। ਕਹਿੰਦੇ ਜੀ 5-5 ਕਰੋੜ ਦੀਆਂ ਟੈਚੀਆਂ ਭਰ ਕੇ ਪ੍ਰਤਾਪ ਸਿੰਘ ਬਾਜਵਾ ਔਰ ਦੂਜੇ ਪਾਸੇ ਰਾਜਾ ਵੜਿੰਗ ਨੂੰ ਦਿੱਤੀਆਂ ਗਈਆਂ ਨੇ। ਇਹ ਜਿਹੜੇ ਲੋਕ ਨੇ, ਇਹ ਟਿਕਟਾਂ ਵੇਚ ਰਹੇ ਨੇ। ਯਾਨੀ ਕਾਂਗਰਸ ਨੂੰ ਵੱਡੇ ਪੱਧਰ ਦੇ ਉੱਤੇ ਕਹਿੰਦੇ ਜੀ ਰਾਜਾ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਵਰਗੇ ਲੋਕਾਂ ਨੇ ਕਾਂਗਰਸ ਦੀ ਪੂਰੇ ਦੇਸ਼ ਵਿੱਚ ਕਿਰਕਿਰੀ ਕਰਾ ਦਿੱਤੀ ਹੈ। ਇਹਦੇ ਉੱਤੇ ਉਹਨਾਂ ਨੇ ਪਹਿਲੇ ਹੀ ਬਿਆਨ ਦੇ ਦਿੱਤਾ, ਪਰ ਜਿਹੜੀ ਖਬਰ ਇਹ ਹੈ, ਇਹ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਨੂੰ ਲੈ ਕੇ ਹੈ। ਔਰ ਹੁਣ ਸੁਖਬੀਰ ਸਿੰਘ ਬਾਦਲ ਤੇ ਬਾਅਦ ਦੇ ਵਿੱਚ ਜਿਹੜੀ ਚਰਚਾ ਕਰਨੀ ਹੈ, ਬੜੀ ਹੀ ਅਹਿਮ ਹੈ। ਪਹਿਲੀ ਖਬਰ ਜੀ, ਨਵਜੋਤ ਸਿੰਘ ਸਿੱਧੂ ਨੂੰ ਕਿਵੇਂ ਕਾਂਗਰਸ ਪਾਰਟੀ ਨੇ ਨਕਾਰ ਦਿੱਤਾ, ਇਹ ਸੁਣੋ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਇਹਨਾਂ ਤੇ ਬੜੀ ਹੀ ਅਹਿਮ ਅਪਡੇਟ ਸੁਣੋ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਵਜੋਤ ਕੌਰ ਸਿੱਧੂ ਨੂੰ ਪਾਰਟੀ ਚੋਂ ਮੁਅੱਤਲ ਕਰ ਦਿੱਤਾ। ਕੱਲ ਨਵਜੋਤ ਕੌਰ ਸਿੱਧੂ ਨੇ ਆਪਣੇ ਬਿਹਾਫ ਤੇ ਬਿਆਨ ਦਿੱਤੇ, ਬਿਹਾਫ ਤੋਂ ਅੱਜ ਫਿਰ ਸਫਾਈ ਦੇ ਦਿੱਤੀ ਉਸ ਮਸਲੇ ਦੇ ਵਿੱਚ। ਪਾਰਟੀ ਚੋਂ ਕਾਂਗਰਸ ਪਾਰਟੀ ਨੇ ਮੁਅੱਤਲ ਕਰ ਦਿੱਤਾ ਹੈ। ਪੂਰੀ ਜਾਣਕਾਰੀ ਕੀ ਹੈ?
ਬਿਲਕੁਲ, ਇਸ ਸਮੇਂ ਕਿਉਂਕਿ ਕਾਂਗਰਸ ਪਾਰਟੀ ਦੀ ਕਾਫੀ ਦੇਸ਼ ਪੱਧਰ ਦੇ ਵਿੱਚ ਕਿਰਕਿਰੀ ਹੋ ਚੁੱਕੀ ਹੈ, ਜਿਹੜੀ ਬੀਤੇ ਦਿਨ ਨਵਜੋਤ ਕੌਰ ਸਿੱਧੂ ਹੋਣਾਂ ਵੱਲੋਂ ਅਜਿਹੀ ਬਿਆਨਬਾਜ਼ੀ ਕੀਤੀ ਗਈ ਜਿਸ ਨਾਲ ਕਾਂਗਰਸ ਪਾਰਟੀ ਨੂੰ ਦੇਸ਼ ਭਰ ਦੇ ਵਿੱਚ ਜਵਾਬ ਦੇਣਾ ਔਖਾ ਹੋ ਗਿਆ ਸੀ। ਹਾਲਾਂਕਿ ਕਈ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਨੂੰ ਲੈ ਕੇ ਤਿੱਖੇ ਹਮਲੇ ਵੀ ਕੀਤੇ ਹੈਗੇ ਨੇ, ਇੱਥੋਂ ਤੱਕ ਵੀ ਕਹਿ ਦਿੱਤਾ ਕਿ ਇਹਨਾਂ ਨੂੰ ਆਪਣੀ ਮੈਂਟਲ ਅਵਸਥਾ ਵਾਸਤੇ ਹਸਪਤਾਲ ਦੇ ਵਿੱਚ ਭਰਤੀ ਹੋਣਾ ਚਾਹੀਦਾ, ਜਿਵੇਂ ਕਿ ਕਰਨਾਟਕਾ ਦੇ ਡਿਪਟੀ ਸੀਐਮ ਵੱਲੋਂ ਇਹ ਵੱਡੀ ਸਟੇਟਮੈਂਟ ਦਿੱਤੀ ਗਈ ਆ। ਉਸ ਤੋਂ ਬਾਅਦ ਜਿੱਥੇ ਇਹਨਾਂ ਨੂੰ ਆਪਣੇ ਦਿੱਤੇ ਹੋਏ ਬਿਆਨ ਨੂੰ ਲੈ ਕੇ ਜਿਹੜੀਆਂ ਸਫਾਈਆਂ ਦੇਣੀਆਂ ਸੀ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਵੱਡੇ ਇਹ ਇਲਜ਼ਾਮ ਲਗਾ ਦਿੱਤੇ ਕਿ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਰਾਜਸਥਾਨ ਦੇ ਵਿੱਚ ਮੀਟਿੰਗ ਕੀਤੀ ਆ ਔਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਣੀਂ ਵੀ ਬੀਜੇਪੀ 'ਚ ਜਾਣ ਲੱਗੇ। ਇਹ ਜਿਹੜੇ ਲਗਾਤਾਰ ਅਜਿਹੀਆਂ ਟਿੱਪਣੀਆਂ ਆਈਆਂ ਨੇ, ਉਹਨਾਂ ਟਿੱਪਣੀਆਂ ਨੂੰ ਚੱਲਦਿਆਂ ਹੀ ਹੁਣ ਸੂਬਾ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਨਵਜੋਤ ਕੌਰ ਸਿੱਧੂ ਹੋਣਾਂ ਨੂੰ ਪਾਰਟੀ ਚੋਂ ਅਗਲੇ ਹੁਕਮਾਂ ਤੱਕ ਮੁਅੱਤਲ ਕਰ ਦਿੱਤਾ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਨਵਜੋਤ ਸਿੰਘ ਸਿੱਧੂ ਔਰ ਉਹਨਾਂ ਦੀ ਘਰਵਾਲੀ ਨੇ ਬਹੁਤ ਸਾਰੇ ਬਿਆਨ ਬੀਤੇ 2 ਦਿਨਾਂ ਦੇ ਵਿੱਚ ਦਿੱਤੇ ਸੀ, ਪਰ ਕੀ ਉਹਨਾਂ ਨੂੰ ਕੱਢ ਦਿੱਤਾ ਗਿਆ ਜਾਂ ਉਹ ਆਪਣੇ ਆਪ ਨਿਕਲਣਾ ਚਾਹੁੰਦੇ ਸੀ? ਸਵਾਲ ਬਹੁਤ ਵੱਡਾ ਹੈ। ਕਾਂਗਰਸ ਪਾਰਟੀ ਨਿਚਲੇ ਸਤਰ ਤੇ ਆ ਚੁੱਕੀ ਹੈ, ਅਕਾਲੀ ਦਲ ਨਾਲੋਂ ਵੀ ਥੱਲੇ ਲੈਵਲ ਤੇ ਆ ਚੁੱਕੀ ਹੈ। ਔਰ ਹੁਣ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਇੱਕ ਬਹੁਤ ਵੱਡਾ ਚਿਹਰਾ ਨੇ। ਵੈਸੇ ਵੀ ਸਿੱਧੂ ਹੈ ਜਿਹੜਾ, ਉਹਨੂੰ ਅਕਸਰ ਪੂਰਾ ਪੰਜਾਬ ਹੀ ਨਹੀਂ, ਪੂਰਾ ਵਰਲਡ ਜਾਣਦਾ ਹੈ, ਇੱਕ ਕਾਮੇਡੀਅਨ ਸ਼ੋਅ ਦੇ ਕਰਕੇ, ਇੱਕ ਕ੍ਰਿਕਟ ਦੇ ਕਰਕੇ। ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਜਿਨ੍ਹਾਂ ਦੀ ਸੱਤਾ ਦੇ ਵਿੱਚ ਅੱਜ ਸਰਕਾਰ ਹੈ, ਪਰ ਉਹਨਾਂ ਨੇ, ਯਾਨੀ ਮੈਂ ਰਾਤ ਵੀ ਕਿਹਾ ਸੀ ਕਿ ਭਾਈ ਇਹ ਫਿਰਮੇ ਲਾਟੂ ਚਾਹੇ ਨੇ, ਪਰ ਨਵਜੋਤ ਸਿੰਘ ਸਿੱਧੂ ਨੂੰ ਬਹੁਤ ਵੱਡਾ ਝਟਕਾ ਲੱਗ ਚੁੱਕਿਆ, ਉਹਨਾਂ ਦੀ ਐਂਟਰੀ ਆਮ ਆਦਮੀ ਪਾਰਟੀ ਦੇ ਵਿੱਚ ਹੋ ਸਕਦੀ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਵੀ ਇੱਕ ਜ਼ੋਰ ਲਾਇਆ ਕਿ ਪੰਜਾਬ ਦੀ ਸਰਕਾਰ ਨੂੰ ਕਿਸ ਤਰ੍ਹਾਂ ਡੇਗਿਆ ਜਾਵੇ, ਪਰ ਉਧਰੋਂ ਬਾਜੀ ਹੋਰ ਪਾਸੇ ਘੁੰਮ ਗਈ ਹੈ। ਯਾਨੀ ਨਵਜੋਤ ਸਿੱਧੂ ਨੇ ਆਪਣਾ ਮਨ ਬਣਾ ਲਿਆ ਕਿ ਭਾਈ ਹੁਣ ਅਸੀਂ ਇਹ ਪਾਰਟੀ ਦੇ ਵਿੱਚ ਨਹੀਂ ਰਵਾਂਗੇ, ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰਾਂਗੇ। ਇਸ ਕਰਕੇ ਪੰਜਾਬ ਦੇ ਅੰਦਰ ਵੱਡੀ ਤਰਥੱਲੀ ਅੱਜ ਦੇ ਦਿਨ ਵਿੱਚ ਮੱਚਣ ਜਾ ਰਹੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਵੱਡਾ ਝਟਕਾ ਇਸ ਗੱਲ ਦੇ ਨਾਲ ਹੀ ਲੱਗਣਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਦੀਆਂ ਲੱਤਾਂ ਖਿੱਚਣ ਤੇ ਲੱਗੇ ਨੇ, ਪੰਜਾਬ ਦੀ ਸਰਕਾਰ ਨੂੰ ਡੇਗਣ ਤੇ ਲੱਗੇ ਨੇ। ਕਈ ਉਹਨਾਂ ਦੇ ਪੱਤਰਕਾਰ ਵੀ ਨੇ, ਸਾਥੀ ਪੱਤਰਕਾਰ ਕਹਿ ਲਓ, ਸਾਡੇ ਨਹੀਂ, ਬਾਦਲਾਂ ਦੇ, ਜਿਹੜੇ ਉਹਨਾਂ ਦੀ ਚਮਚਾਗਿਰੀ ਦੇ ਨਾਲ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨ ਦਾ ਕੰਮ ਕਰਦੇ ਸੀ, ਪੰਜਾਬ ਦੀ ਪੁਲਿਸ ਨੂੰ ਵੀ ਕਰਦੇ ਸੀ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ। ਸੁਖਬੀਰ ਸਿੰਘ ਬਾਦਲ ਦੁਆਰਾ ਕਈ ਵਾਰ ਵੱਡੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਜੇਕਰ ਤੁਸੀਂ ਹੁਣ ਐ ਨਹੀਂ ਕਰਦੇ, ਮੁੱਖ ਮੰਤਰੀ ਦੇ ਆਖੇ ਲੱਗੋਗੇ, ਤਾਂ ਅਸੀਂ ਜਦੋਂ ਸਾਡਾ ਰਾਜ ਆਉਣਾ, ਤੁਹਾਨੂੰ ਉੱਥੇ ਸਿੱਟਾਂਗੇ ਜਿੱਥੇ ਤੁਸੀਂ ਸੋਚਿਆ ਨਹੀਂ ਹੋਣਾ। ਇਹ ਧਮਕੀਆਂ ਸਾਬਕਾ ਡੀਜੀਪੀ ਔਰ ਮੌਜੂਦਾ ਐਸਐਸਪੀ ਵਰੁਣ ਸ਼ਰਮਾ ਨੂੰ, ਕਈ ਹੋਰ ਵੱਡੇ ਅਫਸਰਾਂ ਨੂੰ ਦਿੱਤੀਆਂ ਗਈਆਂ ਨੇ ਤੇ ਕਈ ਵੱਡੇ ਲੀਡਰਾਂ ਨੂੰ ਵੀ ਦਿੱਤੀਆਂ ਗਈਆਂ ਨੇ, ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਸਮੇਤ ਦਿੱਤੀਆਂ ਗਈਆਂ ਨੇ। ਤਾਂ ਹੁਣ ਇੱਥੇ ਸੁਖਬੀਰ ਸਿੰਘ ਬਾਦਲ, ਕਈ ਵਾਰ ਤੁਹਾਨੂੰ ਵੀ ਪਤਾ ਕਿ ਆਡੀਓ ਮਾਮਲੇ ਦੇ ਵਿੱਚ ਅੱਜ ਵੀ ਸੁਖਬੀਰ ਸਿੰਘ ਬਾਦਲ ਫਸੇ ਨੇ। ਯਾਨੀ ਜਿਹੜੀ ਆਡੀਓ ਕਲਿੱਪ ਕਈ ਚੈਨਲਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਚਲਵਾਈ ਸੀ, ਉਹ ਬਿਲਕੁਲ ਝੂਠ ਨਿਕਲ ਚੁੱਕੀ ਹੈ। ਤਾਂ ਹੁਣ ਵਰੁਣ ਸ਼ਰਮਾ ਕਹਿੰਦੇ ਜੀ ਮਜੀਠੀਏ ਦੀ ਤਰ੍ਹਾਂ ਬਾਦਲਾਂ ਦੇ ਉੱਤੇ, ਯਾਨੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਐਕਸ਼ਨ ਕਰ ਸਕਦੇ ਨੇ, ਕਿਉਂਕਿ ਪੰਜਾਬ ਦੀ ਸਰਕਾਰ ਬੜੇ ਹੀ ਐਕਸ਼ਨ ਮੂਡ ਦੇ ਵਿੱਚ ਹੈ। Sukhbir Badal ਗ੍ਰਿਫਤਾਰ ਹੋ ਸਕਦੇ ਨੇ, ਕਿਉਂਕਿ Sukhbir Badal ਨੂੰ ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ ਬੜੇ ਦੇਰ ਤੋਂ ਚੱਕਣਾ ਚਾਹੁੰਦੇ ਨੇ। ਯਾਨੀ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਕਿ Sukhbir Badal ਨੂੰ ਚੱਕ ਕੇ ਅੰਦਰ ਦਿਓ, ਨਹੀਂ ਪੰਜਾਬ ਦਾ ਮਾਹੌਲ ਇਹਨਾਂ ਅਕਾਲੀਆਂ, ਇਹਨਾਂ ਬਾਦਲਾਂ ਨੇ ਖਰਾਬ ਕਰ ਦੇਣਾ। ਕਿਉਂਕਿ ਜਿਹੜਾ ਉਹਨਾਂ ਦਾ ਪਿਤਾ ਸੀ ਨਾ ਪ੍ਰਕਾਸ਼ ਸਿੰਘ ਬਾਦਲ, ਦਰਅਸਲ ਦੇ ਵਿੱਚ ਉਹਦੀ ਨੀਤੀ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਸਮਝ ਚੁੱਕੇ ਨੇ, ਕਿਉਂਕਿ ਉਹਨਾਂ ਨੇ, ਮੈਂ ਕਈ ਵਾਰ ਇਹ ਗੱਲਾਂ ਸਾਂਝੀਆਂ ਕੀਤੀਆਂ ਜਿਹੜੀਆਂ ਹਰ ਪੱਤਰਕਾਰ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਇਹ ਗੱਲਾਂ ਹੀ ਥੋੜੀਆਂ ਜਿਹੀਆਂ ਐਸੀਆਂ ਨੇ, ਇਹਨਾਂ ਨੂੰ ਕਹਿਣ ਲਈ ਜੁਰਤ ਚਾਹੀਦੀ ਹੈ। ਜਿਹੜਾ ਇਹਨਾਂ ਦਾ ਵੱਡਾ ਬਾਦਲ ਸੀ ਨਾ, ਇਹਦਾ ਪਿਓ ਸੁਖਬੀਰ ਸਿੰਘ ਬਾਦਲ ਦਾ ਪ੍ਰਕਾਸ਼ ਸਿੰਘ ਬਾਦਲ, ਉਹ ਕਹਿੰਦਾ ਸੀ ਹਰੀਜਨ, ਜਿਹੜੇ ਕਿ ਮਜ਼੍ਹਬੀ ਸਿੱਖ ਜਾਤੀ ਨਾਲ ਸੰਬੰਧ ਰੱਖਦੇ ਲੋਕ, ਇਹਨਾਂ ਦੇ ਕਹਿੰਦਾ ਜੀ ਹਰੀਆਂ ਟਾਕੀਆਂ ਲੀੜਿਆਂ ਦੇ ਉੱਤੇ ਲੱਗੀਆਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਇਹਨਾਂ ਦੀ ਨਿਸ਼ਾਨੀ ਰਵੇ, ਇਹ ਗਰੀਬ ਲੋਕ ਨੇ। ਇਹ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤ ਲੰਮੀ ਸੋਚ ਸੀ ਸਾਡੇ ਪੰਜਾਬ ਪ੍ਰਤੀ, ਸਾਡੇ ਲੋਕਾਂ ਪ੍ਰਤੀ। ਯਾਨੀ ਜਿਹੜੀ ਮੁੱਖ ਮੰਤਰੀ ਨੇ ਕੱਲ੍ਹ ਗੱਲ ਕਹੀ ਹੈ ਨਾ, ਉਹ ਬਿਲਕੁਲ 200% ਸੱਚ ਹੈ। ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨਿਸ਼ਾਨੀ ਲਾਉਣਾ ਚਾਹੁੰਦੇ ਸੀ ਕਿ ਆਹ ਭਾਈ ਗਰੀਬ ਲੋਕ ਨੇ। ਕਹਿੰਦਾ ਜੇਕਰ ਕੋਈ ਗਰੀਬਾਂ ਦਾ ਜਵਾਕ ਪੜ੍ਹਦਾ ਨਾ ਸਕੂਲ ਦੇ ਵਿੱਚ, ਇਹ ਹਦਾਇਤਾਂ ਦਿੱਤੀਆਂ ਸੀ ਪ੍ਰਕਾਸ਼ ਸਿੰਘ ਬਾਦਲ ਨੇ ਕਿ 9ਵੀਂ ਤੱਕ ਉਹਨੂੰ ਫੇਲ ਨਹੀਂ ਕਰਨਾ, ਪਾਸ ਹੀ ਕਰਦੇ ਰਹਿਣਾ। ਯਾਨੀ ਕੋਈ ਪਤਾ ਨਾ ਲੱਗੇ ਕਿਹੜੇ ਸਬਜੈਕਟ ਦੇ ਵਿੱਚ ਬੱਚਾ ਕਮਜ਼ੋਰ ਆ, ਕਿਹੜੇ ਚ ਹੁਸ਼ਿਆਰ ਆ, ਯਾਨੀ ਬੱਚੇ ਨੂੰ ਪਾਗਲ ਕਰ ਦਿੱਤਾ ਜਾਵੇ, ਇਹਨਾਂ ਨੂੰ ਪੜ੍ਹਾਈ ਨਾ ਆਵੇ। ਇਸ ਕਰਕੇ ਤਾਂ ਕਿ ਸਾਡੇ 12 ਦੇ ਵਿੱਚ ਲੋਕ ਜਿਹੜੇ ਹੁਣ ਲਾਈਨਾਂ ਲਾ ਕੇ ਖੜਦੇ ਆ ਨਾ, ਉਹ ਫੇਰ ਨਹੀਂ ਖੜਨੇ। ਕਿਉਂ? ਕਿਉਂਕਿ ਪੜ੍ਹ ਲਿਖ ਕੇ ਉਹਨਾਂ ਨੇ ਅਫਸਰ ਲੱਗਣਾ, ਬਹੁਤ ਸਾਰੇ ਅਹੁਦਿਆਂ ਦੇ ਉੱਤੇ ਜਾਣਾ, ਜਿਵੇਂ ਕਿ ਅੱਜ ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨੂੰ ਕੋਸ ਰਹੇ ਨੇ, ਸੁਖਬੀਰ ਸਿੰਘ ਬਾਦਲ, ਐਸੇ ਕਰਕੇ ਉਹਨਾਂ ਦੀ ਨੀਤੀ ਤੇ ਅੱਜ ਕੱਲ੍ਹ ਉਹ ਵੀ ਚੱਲੇ ਨੇ। ਪਰ ਹੋਣ ਵਾਲਾ ਕੁਝ ਨਹੀਂ ਹੈ। ਪੰਜਾਬ ਦੇ ਲੋਕ ਆ ਜਿਹੜੇ ਉਹ ਸਮਝ ਗਏ ਨੇ, ਪੰਜਾਬ ਦੀ ਜਨਤਾ ਬੜੀ ਜਾਗਰੂਕ ਹੈ। ਇਸ ਕਰਕੇ ਪੰਜਾਬ ਦੀ ਜਨਤਾ ਨੂੰ, ਪੰਜਾਬ ਦੇ ਭੈਣ ਭਰਾਵਾਂ ਨੂੰ ਮੇਰੀ ਅਪੀਲ ਹੈ ਕਿ ਆਉਣ ਵਾਲੀ ਸਰਕਾਰ ਤੁਸੀਂ ਚੁਣਨੀ ਹੈ, ਪਰ ਇਹਨਾਂ ਤੋਂ ਥੋੜਾ ਜਿਹਾ ਜਰਾ ਬਚ ਕੇ, ਕਿਉਂਕਿ ਮਾਮਲਾ ਪੂਰੇ ਪੰਜਾਬ ਦੀ ਸਿੱਖ ਕੌਮ, ਪੂਰੀ ਪੰਜਾਬੀਅਤ ਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਦੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।